ਕੰਮ ਕੀ ਕਰਦਾ ਕੋਈ? ਜੇ ਤੇ ਅਸੀਂ Shiromani Akali Dal ਨੂੰ ਕਮਜ਼ੋਰ ਕਰਨ ਦੇ ਕੰਮ ਕਰਾਂਗੇ, ਫਿਰ ਉਹ ਜੋ ਮਰਜ਼ੀ ਕਹਿਣ। ਜੇ ਅਸੀਂ Shiromani Akali Dal ਸਵਾਸ ਸਵਾਸ ਨਾਲ ਤਕੜਾ ਕਰਨ ਦੀ ਗੱਲ ਕਰਾਂਗੇ, ਫਿਰ ਤਾਂ ਅਸੀਂ Shiromani Akali Dal ਦੇ ਹੋਏ ਨਾ। ਇਸ ਕਰਕੇ ਮੈਂ ਕਿਸੇ ਦੀ ਬੇਤੁਕੀਆਂ ਗੱਲਾਂ ਦਾ, ਫਜ਼ੂਲ ਗੱਲਾਂ ਦਾ ਜਵਾਬ ਦੇਣਾ ਚੰਗਾ ਨਹੀਂ ਸਮਝਦੀ। ਅੱਜ ਅਸੀਂ ਇੱਕ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਉੱਥੇ ਰੌਲਾ ਪਾਇਆ ਹੋਇਆ, ਸਾਰਾ ਟੱਬਰ ਇਕੱਠਾ ਕਰਕੇ ਬਿਠਾ ਲਿਆ ਵੀ ਜੀ ਉਹ ਕਬਜ਼ਾ ਕਰਨ ਆ ਰਹੇ, ਵੀ ਉਹਨਾਂ ਨੂੰ ਅੱਜ ਕੀ ਚਿੰਤਾ ਸੀ, ਕਿਉਂ ਡਰੇ ਕਿਉਂ? ਬੜੀ ਹੈਰਾਨੀ ਦੀ ਗੱਲ ਹੈ। ਝੂਠੀ ਅਫਵਾਹ ਉਡਾ ਸਕਦੇ ਹੈ, ਇੰਨੀ ਝੂਠੀ ਅਫਵਾਹ ਦੇ ਉੱਤੇ ਅਸਰ ਕਰ ਸਕਦੇ ਹੈ ਔਰ ਇੰਨਾ ਡਰ ਮਹਿਸੂਸ ਕਰ ਸਕਦੇ, ਫਿਰ ਉਹਨਾਂ ਦੇ ਪੱਲੇ ਕੀ ਹੋਇਆ?
ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦੇ ਵਿੱਚ ਸਪਸ਼ਟੀਕਰਨ ਦੇਣ ਦੀ ਗੱਲ ਸਾਹਮਣੇ ਆ ਰਹੀ ਹੈ।
ਬਹੁਤ ਅੱਛੀ ਗੱਲ ਹੈ ਜੀ।
Akali Dal ਦੀਆਂ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਉੱਥੇ ਬਾਗੀ ਧੜੇ ਦੇ ਵੱਲੋਂ ਵੀ ਅੱਜ ਮੀਟਿੰਗ ਕੀਤੀ ਗਈ ਹੈ। ਬੀਬੀ ਜਗੀਰ ਕੌਰ ਜੀ ਸਾਡੇ ਨਾਲ ਮੌਜੂਦ ਆ, ਗੱਲ ਕਰਾਂਗੇ। ਬੀਬੀ, ਇਹ ਅੱਜ ਫੇਰ ਇੱਕ ਵਾਰ ਮੀਟਿੰਗ ਕੀਤੀ ਗਈ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਚਰਚਾਵਾਂ ਰਹੀ, ਕਿਹੜੇ-ਕਿਹੜੇ ਮੁੱਦੇ ਰਹੇ ਨੇ?
ਮੇਨ ਮਕਸਦ ਜਿਹੜਾ ਹੈ ਉਹ ਹੈ Shiromani Akali Dal ਦੇ ਸੁਧਾਰ ਲਹਿਰ ਨੂੰ ਅਸੀਂ ਕਿਸ ਤਰ੍ਹਾਂ ਚਲਾਉਣਾ ਹੈ। ਗਿਆਰਾਂ ਮੈਂਬਰੀ ਪ੍ਰੈਜ਼ੀਡੀਅਮ ਬਣਾਈ ਗਈ ਹੈ ਜਿਸ ਦਾ ਐਲਾਨ ਦੋ ਦਿਨਾਂ ਨੂੰ ਕੀਤਾ ਜਾਏਗਾ। ਉਹਨਾਂ ਦੇ ਕਨਵੀਨਰ ਜਿਹੜੇ ਸੀ ਉਹਨਾਂ ਦਾ ਐਲਾਨ ਕਰ ਦਿੱਤਾ, ਠੀਕ ਹੈ ਜੀ। ਤੇ ਇੱਕ ਅਸੀਂ ਵੱਡੀ ਸਲਾਹਕਾਰ ਕਮੇਟੀ ਬਣਾਵਾਂਗੇ ਜਿਸ 'ਚ ਸੀਨੀਅਰ ਲੀਡਰਸ਼ਿਪ ਹੋਏਗੀ ਸਾਰੀ। ਉਹ ਫਿਰ ਸਾਰੇ ਰਲ ਕੇ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਤੱਕ, ਹਰ ਘਰ ਤੱਕ ਸੁਨੇਹਾ ਪਹੁੰਚਾਵਾਂਗੇ, ਤਾਂ ਜੋ ਜਿਹੜੇ ਲੋਕ ਘਰਾਂ 'ਚ ਵੀ ਬੈਠੇ ਹੈ, ਜਿਹੜੇ Shiromani Akali Dal ਨਾਲ ਪਿਆਰ ਕਰਨ ਵਾਲੇ ਹੈ ਜਾਂ ਸਾਡੇ ਲੀਡਰ ਜਿਹੜੇ ਰੁੱਸ ਕੇ ਬਹਿ ਗਏ ਨੇ, ਉਹਨਾਂ ਨੂੰ ਅਸੀਂ ਨਾਲ ਤੋਰਾਂਗੇ। ਧਾਰਮਿਕ ਜਥੇਬੰਦੀਆਂ, ਮਹਾਂਪੁਰਖ, ਵਿਦਵਾਨ, ਜਰਨਲਿਸਟ ਸਾਰੇ ਨਾਲ ਅਸੀਂ ਸੰਪਰਕ ਜੋੜਾਂਗੇ ਔਰ ਉਹਨਾਂ ਕੋਲੋਂ ਅਸੀਂ ਸੁਝਾਅ ਵੀ ਲਾਂਗੇ, ਸਲਾਹ ਵੀ ਲਾਂਗੇ ਕਿ ਕਿਸ ਤਰ੍ਹਾਂ ਦੇ ਅਸੀਂ ਅੱਗੋਂ ਲਹਿਰ ਦੇ ਵਿੱਚ ਕੰਮ ਕਰੀਏ ਜਿਹਦੇ ਨਾਲ ਸਾਡਾ Shiromani Akali Dal ਤਕੜਾ ਹੋਵੇ।
ਬੀਬੀ ਜੀ, ਤੁਸੀਂ ਕਹਿ ਰਹੇ ਹੋ ਅਸੀਂ Shiromani Akali Dal ਨੂੰ ਤਕੜੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਦੂਜੇ ਪਾਸੇ ਤੁਹਾਨੂੰ ਕਿਹਾ ਜਾ ਰਿਹਾ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਆ, ਏਜੰਸੀਆਂ ਸਾਨੂੰ Akali Dal ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ।
ਉਹਨਾਂ ਦੇ ਕਹਿਣ ਨਾਲ ਥੋੜ੍ਹਾ ਅਸੀਂ ਏਜੰਸੀਆਂ ਦੇ ਬਣ ਜਾਣਾ। ਹਰ ਬੰਦਾ ਕੰਮਾਂ ਤੋਂ ਜਾਣਿਆ ਜਾਂਦਾ ਹੈ, ਕੰਮ ਕੀ ਕਰਦਾ ਕੋਈ। ਜੇ ਤੇ ਅਸੀਂ Shiromani Akali Dal ਨੂੰ ਕਮਜ਼ੋਰ ਕਰਨ ਦੇ ਕੰਮ ਕਰਾਂਗੇ, ਫਿਰ ਉਹ ਜੋ ਮਰਜ਼ੀ ਕਹਿਣ। ਜੇ ਅਸੀਂ Shiromani Akali Dal ਸਵਾਸ ਸਵਾਸ ਨਾਲ ਤਕੜਾ ਕਰਨ ਦੀ ਗੱਲ ਕਰਾਂਗੇ, ਫਿਰ ਤਾਂ ਅਸੀਂ Shiromani Akali Dal ਦੇ ਹੋਏ ਨਾ। ਇਸ ਕਰਕੇ ਮੈਂ ਕਿਸੇ ਦੀ ਬੇਤੁਕੀਆਂ ਗੱਲਾਂ ਦਾ, ਫਜ਼ੂਲ ਗੱਲਾਂ ਦਾ ਜਵਾਬ ਦੇਣਾ ਚੰਗਾ ਨਹੀਂ ਸਮਝਦੀ, ਕਿਉਂਕਿ ਉਹਨਾਂ ਦਾ ਮਾਈਂਡ ਸੈਟਅਪ ਜਿਹੜਾ ਉਹ ਇਸ ਵੇਲੇ ਕਿੱਦਾਂ ਦੀ ਸੋਚ ਰੱਖਦੇ ਆ। ਜਿਹੜੇ ਅੱਜ ਅਸੀਂ ਇੱਕ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਉੱਥੇ ਰੌਲਾ ਪਾਇਆ ਹੋਇਆ, ਸਾਰਾ ਟੱਬਰ ਇਕੱਠਾ ਕਰਕੇ ਬਿਠਾ ਲਿਆ ਵੀ ਜੀ ਉਹ ਕਬਜ਼ਾ ਕਰਨ ਆ ਰਹੇ ਆ। ਸੋ ਅਸੀਂ ਕਬਜ਼ਾ ਤੇ ਤਾਂ ਕਰੀਏ ਜੇ ਸਾਡੀ ਕਿਸੇ ਜਗ੍ਹਾ ਕਿਸੇ ਦੀ ਹੋਵੇ, ਉਹਦੀ ਜਗ੍ਹਾ ਹੀ ਸਾਡੀ ਹੈ। ਮਤਲਬ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ ਇਸ ਗੱਲ ਦਾ ਵੀ ਉਹਨਾਂ ਨੂੰ ਅੱਜ ਕੀ ਚਿੰਤਾ ਸੀ, ਕਿਉਂ ਡਰੇ ਕਿਉਂ? ਬੜੀ ਹੈਰਾਨੀ ਦੀ ਗੱਲ ਹੈ।
ਅਸੀਂ ਤੇ ਸਵੇਰ ਦਾ ਤੁਹਾਨੂੰ ਕੱਲ੍ਹ ਦਾ ਦਿੱਤਾ ਹੋਇਆ ਮੈਸੇਜ ਕਿ ਇੱਥੇ ਮੀਟਿੰਗ ਹੋਏਗੀ ਤੇ ਚਾਰ ਵਜੇ ਇੱਥੇ ਮੀਟਿੰਗ ਹੋਏਗੀ ਪ੍ਰੈਸ ਕਾਨਫਰੰਸ ਦੀ। ਜਾਂ ਤੇ ਅਸੀਂ ਕੋਈ ਥਾਂ ਹੋਰ ਦਿੱਤੀ ਹੋਵੇ ਫਿਰ ਤੁਸੀਂ ਕਹਿ ਸਕਦੇ। ਹਰ ਇੱਕ ਨੂੰ ਪਤਾ ਸੀ ਇੱਥੇ ਮੀਟਿੰਗ ਹੈ, ਤੇ ਫਿਰ ਉਹ ਗੱਲ ਕਿਉਂ ਆਈ ਇਸ ਗੱਲ ਦਾ ਨਹੀਂ ਸਾਨੂੰ ਪਤਾ।
ਪਰ ਉਸ ਦੇ ਨਾਲ ਹੀ ਉੱਥੇ ਬੈਰੀਕੇਡਿੰਗ ਲਾ ਕੇ ਪੂਰਨ ਤੌਰ ਤੇ ਸੁਰੱਖਿਆ ਦੇ ਪ੍ਰਬੰਧ ਵੀ ਕਰੇ ਗਏ ਕਿ ਅੱਜ ਆਣਾ ਹੈ।
ਜਿਹੜੇ ਇੰਨਾ ਇੰਨਾ ਝੂਠੀ ਅਫਵਾਹ ਉਡਾ ਸਕਦੇ ਹੈ, ਇੰਨੀ ਝੂਠੀ ਅਫਵਾਹ ਦੇ ਉੱਤੇ ਅਸਰ ਕਰ ਸਕਦੇ ਹੈ ਔਰ ਇੰਨਾ ਡਰ ਮਹਿਸੂਸ ਕਰ ਸਕਦੇ, ਫਿਰ ਉਹਨਾਂ ਦੇ ਪੱਲੇ ਕੀ ਹੋਇਆ? ਤੁਸੀਂ ਆਪ ਸੋਚੋ, ਇੰਨਾ ਵੱਡੇ ਬੈਰੀਕੇਡਿੰਗ ਕਰਕੇ ਪੁਲਿਸ ਮੰਗਾ ਕੇ ਸਾਰੇ ਇਲਾਕਿਆਂ ਵਿੱਚੋਂ ਇੰਚਾਰਜਾਂ ਨੂੰ ਕਹਿ ਦਿੱਤਾ ਬੰਦੇ ਲੈ ਕੇ ਆਓ, ਯੂਥ Akali Dal ਸਾਰਾ ਇਕੱਠਾ ਹੋ ਕੇ ਆ ਜਾਓ, ਕਿਹੜੀ ਗੱਲੋਂ?
ਕੀ ਕਾਰਨ ਕੀ ਰਹੇ ਕਿ ਪਹਿਲਾਂ ਕੋਈ ਗੱਲਬਾਤ ਰੱਖੀ ਗਈ ਸੀ?
ਇਹ ਤਾਂ ਉਹਨਾਂ ਨੂੰ ਪੁੱਛੋ, ਸਾਨੂੰ ਤਾਂ ਪਤਾ ਹੀ ਨਹੀਂ।
ਬੀਬੀ ਜੀ, ਉਸ ਦੇ ਨਾਲ ਹੀ ਅਸੀਂ ਜਲੰਧਰ ਜਿਮਨੀ ਚੋਣਾਂ 'ਚ ਨਤੀਜਾ ਦੇਖ ਲਿਆ, ਕੀ ਲੱਗਦਾ ਹੈ ਕਿ ਵੱਖ-ਵੱਖ ਚੱਲ ਕੇ ਪਾਰਟੀ ਮਜ਼ਬੂਤ ਹੋ ਸਕਦੀ ਹੈ?
ਦੇਖੋ ਜੀ, ਮਜ਼ਬੂਤ ਹੀ ਹੁਣ ਹੋਣੀ ਹੈ ਜਦੋਂ ਅਸੀਂ ਸੱਚ ਦੀ ਆਵਾਜ਼ ਔਰ ਪੰਥ ਦੀ ਆਵਾਜ਼ ਘਰਾਂ 'ਚ ਪਹੁੰਚਾਵਾਂਗੇ। ਲੋਕ ਤੇ ਪਹਿਲਾਂ ਸਾਡੇ ਤੋਂ ਟੁੱਟ ਚੁੱਕੇ ਆ, ਉਹ ਰਿਜ਼ਲਟ ਨੂੰ ਇੱਕ ਪਾਸੇ ਛੱਡੋ, ਕਿਉਂਕਿ ਪਹਿਲਾਂ ਵੀ ਛੱਬੀ ਸੌ ਵੋਟ ਪਈ ਸੀ, ਹੁਣ ਪੰਜਾਹ ਉਦੋਂ ਅਠਵੰਜਾ ਪਰਸੈਂਟ ਵੋਟ ਪੋਲ ਹੋਈ ਸੀਗੀ, ਹੁਣ ਪੰਜਾਹ ਪਰਸੈਂਟ ਵੋਟ ਪੋਲ ਹੋਈ ਸਾਰੇ ਹਲਕੇ ਵਿੱਚ। ਛੱਬੀ ਸੌ ਦੇ ਵਿੱਚੋਂ ਫਿਰ ਵੀ ਬਾਰਾਂ ਸੌ ਬਤਾਲੀ ਜਿਹੜੀ ਵੋਟਾਂ ਸੀ ਉਹ ਤੱਕੜੀ ਨੂੰ ਆਈਆਂ, ਉਹ ਵੀ ਤਾਂ ਕਿਉਂਕਿ ਇਹਨਾਂ ਨੇ ਤੱਕੜੀ ਦੇ ਕੇ ਬਾਅਦ 'ਚ ਇਹਨਾਂ ਨੇ ਅਲਾਇੰਸ ਦੂਜੇ ਨੂੰ ਕਰ ਦਿੱਤਾ, ਸਮਰਥਨ ਦੂਜਿਆਂ ਨੂੰ ਦੇ ਦਿੱਤਾ। ਫਿਰ ਲੋਕਾਂ ਦੇ ਮਨ 'ਚ ਦੁਬਿਧਾ ਪੈਂਦੀ ਹੈ, ਪਰ ਫਿਰ ਵੀ ਜਿਹੜੇ Akali Dal ਨੂੰ ਪਿਆਰ ਕਰਨ ਵਾਲੇ ਸੀ ਉਹਨਾਂ ਤੱਕੜੀ ਨੂੰ ਵੋਟ ਪਾਈ।
ਬੀਬੀ ਜੀ, ਇਸ ਤੋਂ ਬਾਅਦ ਹਾਲੇ ਅੱਗੇ ਵੀ ਬਾਈ ਇਲੈਕਸ਼ਨ ਆਉਣ ਵਾਲੇ ਨੇ, ਇਸ ਵਾਰ ਅਸੀਂ ਦੇਖ ਲਿਆ ਕਿ ਕਿਸ ਤਰ੍ਹਾਂ ਵੱਖਰੇ ਵੱਖਰੇ ਹੋ ਕੇ ਚੱਲੇ, ਆਉਣ ਵਾਲੇ ਦਿਨਾਂ 'ਚ ਕੀ ਰਣਨੀਤੀ ਰਹੇਗੀ?
ਉਹਦੇ ਬਾਰੇ ਕੋਈ ਗੱਲ ਨਹੀਂ ਅਜੇ, ਉਹਦੇ ਬਾਰੇ ਕੋਈ ਗੱਲ ਨਹੀਂ ਅਜੇ ਤੱਕ, ਕਿਸੇ ਦੀ ਕੋਈ ਵਿਚਾਰ ਨਹੀਂ।
ਉੱਥੇ ਹੀ ਜਿਹੜਾ ਤੁਹਾਡਾ ਮੁਆਫੀਨਾਮਾ ਦਿੱਤਾ ਗਿਆ ਸੀ ਉਸ ਨੂੰ ਲੈ ਕੇ ਸਰਦਾਰ sukhbir singh badal ਨੂੰ ਪੰਦਰਾਂ ਦਿਨਾਂ ਦੇ ਵਿੱਚ ਸਪਸ਼ਟੀਕਰਨ ਦੇਣ ਦੀ ਗੱਲ ਸਾਹਮਣੇ ਆ ਰਹੀ ਹੈ।
ਬਹੁਤ ਅੱਛੀ ਗੱਲ ਹੈ ਜੀ, ਜੋ ਅਸੀਂ ਕਹਿ ਕੇ ਆਏ ਸੀ ਕਮ ਸੇ ਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਲਦੀ ਫੈਸਲਾ ਲੈ ਲਿਆ ਤੇ ਉਹਨਾਂ ਨੂੰ ਟਾਈਮ ਦੇ ਦਿੱਤਾ ਵੀ ਉਹ ਆ ਕੇ ਸਪਸ਼ਟੀਕਰਨ ਦੇਣ ਤਾਂ ਜੋ ਕੌਮ ਜਿਹੜੀ ਹੈ ਦੁਬਿਧਾ ਚੋਂ ਨਿਕਲ ਸਕੇ।
ਉਸ ਦੇ ਨਾਲ ਹੀ ਚੁੰਦਾ ਕਮੇਟੀ ਦੀ ਵੀ ਗੱਲ ਸਾਹਮਣੇ ਆਈ ਕਿ ਉਸ ਨੂੰ ਲੈ ਕੇ ਵੀ ਚਰਚਾ ਹੋਈ ਹੈ ਉੱਥੇ, ਤੇ ਦੂਜੇ ਪਾਸੇ ਤੁਹਾਡੇ ਮਾਫੀਨਾਮੇ ਦੇ ਵਿੱਚ ਸਿੱਧਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ ਗਿਆ ਸੀ।
ਨਿਸ਼ਾਨਾ ਨਹੀਂ ਸੀ ਬਣਾਇਆ ਗਿਆ, ਕਿਉਂਕਿ ਉਹ ਜੜ ਉੱਥੇ ਆਂਦੀ ਸੀ ਵੀ ਉਹ ਜਿਹੜਾ ਰਾਮ ਰਹੀਮ ਨੂੰ ਮਾਫੀ ਕਿਹਨੇ ਦਿੱਤੀ ਸੀ, ਜਾਂ ਜਿਹੜੇ ਮਰਿਆਦਾ ਦੀ ਗੱਲ ਸੀ, ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਕਤਲ ਮਤਲਬ ਕਹਿੰਦੇ ਭੰਗ ਹੋਈ ਸੀਗੀ ਮਰਿਆਦਾ, ਉਹ ਸਾਰੀ ਗੱਲ ਦਾ ਗੱਲ ਸੀ। ਇਸ ਕਰਕੇ ਉਹਨਾਂ ਨੂੰ ਸੱਦਿਆ ਗਿਆ, ਉਹ ਆਪੇ ਸਪਸ਼ਟੀਕਰਨ ਦੇਣਗੇ।
ਹੁਣ ਆਉਣ ਵਾਲੇ ਦਿਨਾਂ 'ਚ ਕੀ ਰਣਨੀਤੀ ਰਹਿਣ ਵਾਲੀ ਹੈ?
ਘਰ ਘਰ ਜਾਵਾਂਗੇ ਜੀ, ਐ ਪਿੰਡਾਂ 'ਚ ਜਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਹੁਣ ਫੇਰ ਇੱਕ ਵਾਰੀ ਉਹੀ ਲਹਿਰ ਉੱਠ ਚੁੱਕੀ ਹੈ। ਇੱਕ ਪਾਸੇ Akali Dal ਸੁਧਾਰ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਕਿਹਾ ਜਾਂਦਾ ਹੈ ਕਿ Akali Dal ਨੂੰ ਕਮਜ਼ੋਰ ਕਰਨ ਵਾਸਤੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਜਿਹੜਾ ਆ ਦਿਖਾਇਆ ਜਾ ਰਿਹਾ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਅੱਗੇ ਵੀ ਬਾਈ ਇਲੈਕਸ਼ਨ ਆ ਰਿਹਾ, ਕੀ ਨਤੀਜਾ ਸਾਹਮਣੇ ਆਵੇਗਾ। ਉੱਥੇ ਹੀ ਜਥੇਦਾਰ ਦੇ ਵੱਲੋਂ ਵੀ ਹੁਣ ਇੱਕ ਬਿਆਨ ਦੇ ਦਿੱਤਾ ਗਿਆ ਹੈ। ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਵੱਲੋਂ ਅੱਜ ਮੀਟਿੰਗ ਕੀਤੀ ਗਈ, ਜਿਸ ਦੇ ਬਾਅਦ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਪੰਦਰਾਂ ਦਿਨਾਂ ਸਪਸ਼ਟੀਕਰਨ ਦੇਣਾ ਹੋਵੇਗਾ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।